ਫੰਕਸ਼ਨ ਕਿੱਦਾਂ ਦਾ ਲੱਗਾ?
ਠੀਕ ਹੀ ਸੀ।
ਵਧੀਆ ਲੱਗਾ। ਦੇਖ ਲੈ, ਤੂੰ ਮੈਨੂੰ ਕੀ ਕਹਿੰਦੀ ਸੀ, ਮੰਮਾ ਆਂਟੀ ਨੇ ਨਹੀਂ ਲੈ ਕੇ ਜਾਣਾ ਹੈਗਾ ਤੁਹਾਨੂੰ ਪ੍ਰੋਗਰਾਮ ਤੇ, ਤੇ ਦੇਖ ਲੈ, ਲੈ ਕੇ ਗਈ ਨਾ।
ਪਰ ਆਂਟੀ ਮੰਨੀ ਕਿਵੇਂ?
ਆਂਟੀ, ਬੇਟਾ, ਮੰਨਣਾ ਪੈਣਾ ਹੀ ਸੀ। ਦੇਖ, ਇੱਕ ਬੰਦਾ, ਇੱਕ ਤੂੰ ਹੈ, ਜੇ ਤੂੰ ਇੱਕ ਬੰਦੇ ਨਾਲ ਆਪਣਾ ਵਿਹਾਰ ਅੱਛਾ ਰੱਖੇਂਗੀ, ਉਹਨੂੰ ਅੱਛੀ ਇੱਜ਼ਤ ਦੇਂਗੀ, ਉਹਨੂੰ ਅੱਛੀ ਰਿਸਪੈਕਟ ਕਰੇਂਗੀ, ਉਹਦੇ ਨਾਲ ਹਰ ਕੰਮ ਦੇ ਵਿੱਚ ਹਾਂ ਨਾ ਹਾਰ ਕਰੇਂਗੀ, ਜਿੱਥੇ ਉਹ ਗਲਤ ਹੋਏਗਾ ਉਹਨੂੰ ਨਾ ਦੇਂਗੀ, ਠੀਕ ਹੈ ਨਾ? ਤੇ ਉਹ ਤੇਰਾ ਕੀ ਹੋਏਗਾ, ਇੱਕ ਅੱਛੀ ਬੌਂਡਿੰਗ ਬਣ ਜਾਏਗੀ। ਤੇ ਇਸ ਟਾਈਮ ਤੈਨੂੰ ਪਤਾ ਮੇਰੀ ਉਹਨਾਂ ਨਾਲ ਅੱਛੀ ਬੌਂਡਿੰਗ ਬਣੀ ਹੋਈ ਸੀ। ਤੇ ਔਰ ਤੁਹਾਨੂੰ ਪਤਾ ਹੈ, ਉਹਨੂੰ ਇਹ ਵੀ ਪਤਾ ਹੈ ਕਿ ਜੇ ਮੈਂ ਭੈਣ ਜੀ ਨੂੰ ਨਾ ਲੈ ਕੇ ਗਈ ਤੇ ਕਿਤੇ ਮੇਰੇ ਔਖੇ ਸੌਖੇ ਟਾਈਮ ਤੇ ਭੈਣ ਜੀ ਨੇ ਲਾਗੇ ਨਹੀਂ ਲੱਗਣਾ ਹੈਗਾ। ਇਸ ਲਈ ਬੇਟਾ, ਮੇਲ ਮਿਲਾਪ ਤਾਂ ਇਹ ਸਿਰਫ ਇੱਕ ਰਿਸ਼ਤਿਆਂ ਦੇ ਆ।
ਪਰ ਪਾਰਲਰ ਵਾਲੀ ਕਿਵੇਂ ਮੰਨੀ 500 ਰੁਪਏ ਚ?
ਪਾਰਲਰ ਵਾਲੀ ਤੋਂ ਚੇਤਾ ਆ, ਵੇਖ ਉਹਨੇ ਮੇਰੇ ਵਾਲਾਂ ਨੇ ਕੀ ਕਰ ਛੱਡਿਆ। ਆਹ ਤੇ ਮੇਰੇ ਵਾਲ ਏਦਾਂ ਹੋ ਗਏ ਜਿੱਦਾਂ ਘੋਂਸਲਾ ਨਹੀਂ ਹੁੰਦਾ, ਘੋਂਸਲੇ ਟਾਈਪ ਹੋ ਗਏ ਨੇ। ਇਹ ਪਤਾ ਨਹੀਂ ਕੀ ਉਹਨੇ ਮੇਰੇ ਵਾਲਾਂ ਨੂੰ ਲਾ ਛੱਡਿਆ, ਮੈਨੂੰ ਸਮਝ ਨਹੀਂ ਲੱਗਣ ਦੀ, ਇੰਨਾ ਹੀ ਗੰਦੇ ਵਾਲ ਲੱਗਣ ਦੇ ਆ।
ਉਹਨੇ ਜੈਲ ਲਾਤੀ।
ਪਤਾ ਨਹੀਂ ਲੋਕੀ ਕਿਵੇਂ ਪਾਰਲਰਾਂ ਤੋਂ ਤਿਆਰ ਹੋ ਜਾਂਦੀਆਂ, ਐਡੇ ਐਡਾ ਮੋਟੀਆਂ ਅੱਖਾਂ ਕਰ ਲੈਂਦੀਆਂ ਨੇ, ਵਾਲਾਂ ਨੂੰ ਏਦਾਂ ਲਗਾ ਦਿੰਦੀਆਂ। ਇੱਕ ਵਾਰ ਕੋਹੀਨੂਰ ਦਾ ਹੀਰਾ ਤੇ ਬਣਾ ਦਿੰਦੀਆਂ ਨੇ, ਪਰ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਅਸਲੀਅਤ 'ਚ ਸਾਡੇ ਸਕਿਨ ਕਿੰਨੀ ਇਫੈਕਟ ਪੈ ਰਹੀ ਆ, ਸਾਡੇ ਵਾਲਾਂ ਤੇ ਕਿੰਨਾ ਇਫੈਕਟ ਪੈ ਰਿਹਾ ਹੈ, ਸਾਡੇ ਹੈਂਡਸ ਤੇ ਕਿੰਨਾ ਇਫੈਕਟ ਪੈ ਰਿਹਾ, ਉਹ ਬਾਅਦ 'ਚ ਪਤਾ ਲੱਗਦਾ ਹੈ। ਤੇ ਦੇਖ ਲਾ, 500 ਰੁਪਏ 'ਚ ਮੰਨੀ ਨਾ।
ਉਧਾਰਾ ਤਾਂ ਨਹੀਂ ਕਰ ਗਿਆ ਉਹਦੇ ਬਾਕੀ ਪੈਸਿਆਂ ਦਾ?
ਉਧਾਰਾ ਕਿੰਨੇ ਕਰਨਾ? ਉਧਾਰਾ ਥੋੜਾ ਕਰ ਗਈ ਆ। ਤੇਰੇ ਸਾਹਮਣੇ ਦਿੱਤਾ ਨਹੀਂ 500 ਨੋਟ ਕੱਢ ਕੇ ਉਹਨੂੰ? ਉਹਨੂੰ ਮੈਂ ਪਹਿਲਾਂ ਹੀ ਕਿਹਾ ਸੀ, ਉਹਨੂੰ ਪਤਾ ਵਾ ਕਿ ਜੇ ਮੈਂ ਨਾ ਇਹਨੂੰ ਤਿਆਰ ਕੀਤਾ ਤੇ ਇਹਨੇ ਗਾਂਹ ਮੈਨੂੰ ਬ੍ਰਾਈਡਲ ਨਹੀਂ ਭੇਜੇ ਕਰਨੀ, ਜਾਂ ਇਹਨੇ ਮੈਨੂੰ ਕੋਈ ਮਾੜਾ ਮੋਟਾ ਕੋਈ ਥ੍ਰੈਡਿੰਗ ਵਾਲਾ, ਰਿਬੌਂਡਿੰਗ ਵਾਲਾ, 100 ਬੰਦਾ ਆਉਣ ਵਾਲਾ ਉਹਦੇ ਕੋਲ, ਤੇ ਕੱਲ ਨੂੰ ਇਹਨੇ, ਮੈਂ ਦੀਦੀ ਨੇ ਕਿਹਾ ਕਰਨਾ ਕਿ ਨਹੀਂ, ਇਹਨੇ ਨਹੀਂ ਮੇਰਾ ਕੰਮ ਕੀਤਾ ਸੀ, ਤੁਸੀਂ ਵੀ ਨਾ ਜਾਓ, ਕਿਸੇ ਹੋਰ ਕੋਲ ਭੇਜ ਦੇਣਾ ਸੀ। ਪਤਾ ਨਹੀਂ ਕੀ ਆ, ਮੈਂ ਉਹਦੇ ਕੋਲ ਕਮਿਸ਼ਨ ਨਹੀਂ ਲੈਂਦੀ। ਇਸ ਲਈ ਉਹਨੂੰ ਲੱਗਾ ਕਿ ਚਲੋ ਦੀਦੀ ਦਾ ਕੰਮ ਮੈਂ ਕਰ ਦਿੰਦੀ ਆ। ਤੇ ਕਿਤੇ ਤੂੰ ਹੋਰ ਕਿਸੇ ਨੂੰ ਗਾਹਕ ਨੂੰ ਭੇਜ, ਭਾਵੇਂ ਕੱਪੜੇ ਸਵਾਉਣ ਵਾਲੀ ਭੇਜ, ਭਾਵੇਂ ਤੂੰ ਬਿਊਟੀ ਪਾਰਲਰ ਵਾਲੀ ਕੋਲ ਭੇਜ, ਭਾਵੇਂ ਤੂੰ ਜਿੱਥੇ ਮਰਜ਼ੀ ਭੇਜ, ਅਗਲੀਆਂ ਉਸ ਵੇਲੇ ਕਹਿੰਦੀਆਂ ਫੱਟ ਕਿ ਸਾਡੀ ਕਮਿਸ਼ਨ ਦੇਣੀ ਜੇ 1%। ਪਰ ਮੈਂ ਮੰਮਾ ਕਮਿਸ਼ਨ ਨਹੀਂ ਨਾ ਮੰਗਦੇ। ਮੈਂ ਕਹਿੰਦੀ ਚੱਲ ਜੇ ਕਿਸੇ ਦਾ ਭਲਾ ਹੁੰਦਾ ਤੇ ਕਰੋ, ਜੇ ਕਿਸੇ ਦਾ ਕਾਰੋਬਾਰ ਚੱਲਦਾ ਤੇ ਚਲਾਓ। ਮੈਂ ਤੇ ਇਹ ਵੀ ਗੁਰੂ ਮਹਾਰਾਜ ਨੂੰ ਕਹਿੰਦੀ ਆ ਕਿ ਸਰਬੱਤ ਦਾ ਭਲਾ, ਜੇ ਕਿਸੇ ਦੇ ਕਿਸ ਤਰ੍ਹਾਂ ਵੀ ਖੁਸ਼ੀਆਂ ਵਾ ਤੇ ਖੁਸ਼ੀਆਂ 'ਚ ਰਹਿਣ। ਪਰ ਤੂੰ ਮੈਨੂੰ ਕਹਿੰਦੀ ਸੀ, ਮੰਮਾ 500 'ਚ ਨਹੀਂ ਉਹਨੇ ਮੰਨਣਾ, ਮੰਮਾ 500 'ਚ ਨਹੀਂ ਮੰਨਣਾ। ਪਰ ਇੱਕ ਗੱਲ ਹੈਗੀ, ਡੰਡ ਲਾ ਛੱਡੀ।
ਉਹਨੇ 500 ਰੁਪਏ 'ਚ ਉਹੋ ਜਿਹਾ ਕੰਮ ਕਰਨਾ ਆ? ਤੁਹਾਨੂੰ 500 ਰੁਪਏ 'ਚ ਪੂਰਾ ਡਾਈਸਨ
ਨਹੀਂ, ਮੇਰੇ ਸਾਹਮਣੇ ਤੇ ਉਹਨੇ ਕਿੱਟ ਕੱਢੀ ਸੀ, ਕਿੱਟ ਕੱਢੀ, ਕਿੱਟ ਵਿੱਚ ਕਿਤੇ ਮਾਰੇ ਤੇ ਕਿਤੇ ਪਤਾ ਨੀ ਰੰਗ ਬਰੰਗੀਆਂ, ਕਿਤੇ ਆਈ ਸ਼ੈਡੋ ਪਈਆਂ, ਕਿਤੇ ਇੱਥੇ ਇਹਨਾਂ 100-100 ਫਾਊਂਡੇਸ਼ਨਾਂ ਪਈਆਂ, ਕਿਤੇ ਮਾਰੇ ਐਡੇ ਵੱਡਾ ਡੱਬਾ ਸੀ ਜਿਹੜਾ ਉਹਨੇ ਮੈਨੂੰ ਕੱਢ ਕੇ ਮੇਰੇ ਲਾਗੇ ਧਰਿਆ।
ਉਹ ਡੱਬਾ ਵੱਖਰਾ ਸੀ, ਉਹ ਵਿਖਾਣ ਨੂੰ ਸੀ। ਜਦੋਂ ਆਈ ਸ਼ੈਡੋ ਕਰਨ ਲੱਗੀ ਤਦੋਂ ਕੀਤਾ, ਬਾਅਦ ਚੋਂ ਫਿਰ ਨਾ ਬੀਬੀ ਕਰੀਮ ਨਾਲ ਹੀ ਕਰਤਾ ਉਹਨੇ।
ਹਾਂ, ਕੋਈ ਨਹੀਂ, ਮੈਂ ਕਰਾਂਗੀ ਨਾ ਉਹਨਾਂ ਨਾਲ ਗੱਲ ਕਿ ਮੇਰੀ ਕੁੜੀ ਕਹਿੰਦੀ ਸੀ ਕਿ ਦਰਾਜ ਚੋਂ ਕੱਢ ਕੇ ਦੀਦੀ ਨੇ ਮੇਕਅਪ ਉਹ ਕੀਤਾ ਜਿਹੜਾ ਪਹਿਲਾਂ ਯੂਜ਼ ਹੁੰਦਾ।
ਮੇਰਾ ਨਾਂ ਨਾ ਲਾਇਓ।
ਤੇ ਤੇਰਾ ਹੀ ਨਾਂ ਲਾਣਾ ਵਾ, ਤੂੰ ਮੈਨੂੰ ਕਹੇਂਗੀ ਤੇ ਫਿਰ ਮੈਂ ਏਦਾਂ ਹੀ ਕਹਿਣਾ। ਆਹ ਵਾਲ ਵੇਖ ਮੇਰੇ, ਮੈਂ ਕਹਿੰਦੀ ਤੇ ਪਈ ਆ, ਬੇਸ਼ੱਕ ਕੋਹੀਨੂਰ ਦਾ ਹੀਰਾ ਤੇ ਕਢਵਾ ਦਿੰਦੀਆਂ ਬਣਾ ਕੇ, ਮੁੜ ਕੇ ਬਾਅਦ ਚੋਂ ਪਤਾ ਲੱਗਦਾ ਅਸਲੀ ਰਿਜ਼ਲਟ ਕੀ ਆ। ਪਰ ਮੈਂ ਤੈਨੂੰ ਇੱਕ ਗੱਲ ਕਵਾਂ, ਜੇ ਰੱਬ ਦਾ ਰੂਪ ਦਿੱਤਾ ਨਾ ਰੱਬ ਨੇ ਸਾਨੂੰ, ਤੇ ਉਹਦੇ ਰੂਪ ਦੇ ਉੱਪਰ ਬਨਾਵਟੀ ਨਾ ਹੀ ਕਰੀਏ ਤੇ ਉਹ ਵਧੀਆ। ਬਾਕੀ ਤੈਨੂੰ ਮੈਂ ਦੱਸਿਆ ਸੀ, ਭੈਣ ਜੀ ਆਏਗੀ ਮੈਨੂੰ ਲੈਣ, ਵੇਖ ਲਾ ਘਰੋਂ ਅਗਲੀ ਆਈ ਲੈਣ। ਬਾਕੀ ਤੈਨੂੰ ਮੈਂ ਆਹ ਵੀ ਕਿਹਾ ਸੀ, ਪਾਰਲਰ ਵਾਲੀ ਮੈਨੂੰ ਤਿਆਰ ਕਰੇਗੀ, ਤੇ ਵੇਖਿਆ 500 ਚ ਕੀਤਾ ਨਾ ਤਿਆਰ।
ਕਿੱਥੋਂ ਲੈਣ ਗਈ? ਬੈਂਕ ਲਾਗੇ ਆਈ ਸੀ।
ਤੇ ਮਾਸਾ ਦੋ ਪੈਰ ਤੁਰ ਗਏ ਤੇ ਕੀ ਹੋ ਗਿਆ? ਦੋ ਪੈਰ ਨਾਲ ਕਿਤੇ ਸਾਡੇ ਕਿਤੇ ਧਰਤੀ ਕਿਤੇ ਮਤਲਬ ਕੁਛ ਹੋ ਗਿਆ ਜਾਂ ਸਾਡੇ ਪੈਰਾਂ ਨੂੰ ਕੁਛ ਹੋ ਗਿਆ? ਧਰਤੀ ਮਾਤਾ ਤੇ ਕਹਿੰਦੀ ਹੈ ਕਿ ਤੁਰੋ ਫਿਰੋ, ਆਪਣੇ ਆਪ ਤੇ ਨਿਰਭਰ ਹੋਵੋ, ਪਰ ਅਸੀਂ ਲੋਕ ਸੋਹਲ ਬਣ ਗਏ ਆਂ। ਅਸੀਂ ਕਹਿੰਦੇ ਸਾਨੂੰ ਕੋਈ ਘਰੋਂ ਹੀ ਫੜੇ ਤੇ ਘਰੋਂ ਹੀ ਚੁੱਕੇ ਤੇ ਘਰੋਂ ਹੀ ਛੱਡੇ।
ਉਹ ਆ ਛੱਡੋ।
ਮਾਸਾ ਦੋ ਪੈਰ ਤੁਰ ਵੀ ਪਈਏ ਤੇ ਕੀ ਹੋ ਗਿਆ?
ਫੰਕਸ਼ਨ 'ਚ ਉਹਦੀ ਆਂਟੀ ਦੀ ਨੂੰਹ ਕਿੰਨੀ ਸੋਹਣੀ ਲੱਗਦੀ ਪਈ ਸੀ, ਸਿੰਪਲ ਜਿਹੀ।
ਕਿਉਂ, ਤੇਰੀ ਮਾਂ ਨਹੀਂ ਸੋਹਣੀ ਲੱਗਣ ਦੀ ਸੀ?
ਮਾਂ ਤਾਂ ਕੀ ਆ?
ਮੈਂ ਵੀ ਤੇ ਸੋਹਣੀ ਲੱਗਣ ਦੀ ਸੀ। ਮਾਰੇ ਕਿਤੇ ਮੈਂ ਸਿਲਕ ਦਾ ਸੂਟ ਪਾਇਆ ਹੈ, ਮਾੜਾ ਪਾਇਆ ਸੀ ਕੱਪੜੇ ਕਿਤੇ ਮੈਂ? ਲੋਕਾਂ ਨੂੰ ਕਹਿੰਦੀਆਂ ਰਹਿੰਦੀਆਂ ਸੋਹਣੀ ਲੱਗਦੀ, ਸੋਹਣੀ ਲੱਗਦੀ, ਮਾਂ ਨੂੰ ਵੀ ਕਿਹਾ ਕਰੋ, ਮੰਮਾ ਤੁਸੀਂ ਸੋਹਣੇ ਲੱਗਦੇ ਪਏ ਸੀ।
ਹਾਂ, ਤੂੰ ਤੇ ਬੜੀ ਕਿਤੇ ਬਾਅਦ ਚ ਤਾਰੀਫ
ਤੂੰ ਮੇਰੀ ਇੱਕ ਗੱਲ ਹੋਰ ਸੁਣ, ਤੂੰ ਵੀ ਅੱਛਾ ਕੰਮ ਕਰਨਾ। ਜਦੋਂ ਕਿਸੇ ਦੇ ਗਾਹਕ ਲਗਾਣਾ ਵਾ ਜਾਂ ਕਿਸੇ ਦੇ ਕੰਮ 'ਚ ਭੇਜਣਾ ਵਾ ਜਾਂ ਕਿਸੇ ਨੂੰ ਹੈਲਪ ਦੇਣੀ ਨਾ, ਕਿਸੇ ਕੋਲੋਂ ਕਮਿਸ਼ਨ ਨਹੀਂ ਲੈਣੀ। ਅੱਜ ਦੇ ਟਾਈਮ 'ਚ ਕਿਸੇ ਕੋਲੋਂ ਕਮਿਸ਼ਨ ਨਹੀਂ ਲਈਦੀ ਹੁੰਦੀ, ਬਿਨ ਕਮਿਸ਼ਨ ਤੋਂ ਚੱਲੀਦਾ ਹੁੰਦਾ।
ਜਿਹੜੀ ਕਮਿਸ਼ਨ ਮਿਲਣੀ ਮੈਨੂੰ, ਤੁਸੀਂ ਰੱਖ ਲੈਣੀ ਆ।
ਹਾਂ, ਰੱਖ ਲੈਣੀ ਆ।
ਦੇਣਗੇ ਤੇਰੇ ਕੋਲ।
ਉਹੀ ਨਾ, ਆਹ ਵੇਖ ਲਾ ਹੁਣ ਤੇਰੀ ਛੋਟੀ ਭੈਣ ਤੁਰੀ ਆਂਦੀ, ਇਹਨੂੰ ਹੁਣ ਆਹੀ ਗੱਲ ਆ ਗਈ ਨਾ, ਖਾ ਪੀ ਕੇ ਮੈਂ ਆਂਦੀ ਕੋਲਡ ਡਰਿੰਕ ਦਾ ਕੋਈ ਗਲਾਸ ਨਹੀਂ ਛੱਡਿਆ, ਕੋਈ ਇਹਨੇ ਕੌਫੀ ਨਹੀਂ ਛੱਡੀ। ਸਭ ਮਿਕਸ ਹੋਣ ਲੈਂਦੇ ਤੇ ਸਵੇਰੇ ਵੇਖੀਂ ਓਨਾ ਹੀ ਮਿਕਸ ਹੋ ਕੇ ਨਿਕਲਣਾ। ਪਤਾ ਹੀ ਆ ਤੈਨੂੰ ਫੇਰ ਇਹਦਾ ਕੀ ਹਿਸਾਬ ਕਿਤਾਬ ਹੈਗਾ।
ਉਹ ਨਿੰਬੂ ਜੀਰਾ ਜਵਾ ਦਵ ਪੀ ਗਈ।
ਆਹੋ, ਬਸ ਇਹਨੇ ਇਹੀ ਕੁਛ ਕਰਨਾ ਵਾ। ਤੇ ਇਸ ਲਈ ਮੇਰੀ ਗੱਲਾਂ ਵੱਲ ਧਿਆਨ ਦੇ। ਜੇ ਦੋ ਪੈਰ ਆਂਟੀ ਲੈਣ ਵੀ ਆ ਗਈ ਹੈ ਨਾ, ਕਿਤੇ ਨਹੀਂ ਅਸੀਂ ਘਸ ਗਏ, ਠੀਕ ਹੈ ਨਾ?
ਆਂਟੀ ਦਾ ਹਾਰ ਸੋਨੇ ਦਾ ਸੀ ਕਿ ਨਕਲੀ ਸੀ?
ਕੀ ਪਤਾ ਭੈਣਾ, ਅੰਦਰ ਖਾਤੇ ਕੀ ਕੀ ਲੋਕਾਂ ਨੇ ਜੋੜਿਆ ਤੇ ਕੀ ਕੀ ਕੀਤਾ ਦਾ। ਮੈਂ ਤੇ ਸਿਰਫ ਆਪਣੇ ਵੱਲ ਧਿਆਨ ਦਿੰਦੀ ਔਰ ਮੈਂ ਕਿਸੇ ਵੱਲ ਵੇਖ ਕੇ ਜੈਲਸੀ ਨਹੀਂ ਕਰਦੀ। ਜੇ ਮੇਰੇ ਤੋਂ ਵੱਧ ਕੋਈ ਸੋਹਣਾ ਪਾਉਂਦਾ ਹੈ ਨਾ ਤੇ ਮੇਰੇ ਵੱਧ ਤੋਂ ਖਾਂਦਾ, ਤੇ ਮੈਨੂੰ ਉਹ 'ਚ ਵੀ ਖੁਸ਼ੀ ਹੁੰਦੀ ਆ ਕਿ ਚੱਲ ਕੋਈ ਨਹੀਂ, ਪਰਮਾਤਮਾ ਰਾਜੀ ਖੁਸ਼ੀ ਆਪਣੇ ਘਰ ਦੇ ਵਿੱਚ ਰੱਖੇ, ਸਾਰਿਆਂ ਨੂੰ ਤੰਦਰੁਸਤੀ ਵਿੱਚ ਰੱਖੇ। ਤੇ ਬਾਕੀ ਪ੍ਰੋਗਰਾਮ ਤੇ ਚਲੋ ਵਧੀਆ ਹੋ ਗਿਆ, ਬੜਾ ਵਧੀਆ ਲੱਗਾ। ਬਾਕੀ ਜਿਹੜੇ ਦੇ ਲੈਣ, ਮੈਂ 1100 ਰੁਪਇਆ ਹੱਥੀਂ ਦਿੱਤਾ ਤੇ ਹੱਥੀਂ ਮੈਂ ਦੇ ਆਈ, ਕੰਮ ਮੁਕਾਇਆ।
ਆਂਟੀ ਨੇ ਕੀ ਦਿੱਤਾ?
ਮੈਨੂੰ ਨਹੀਂ ਪਤਾ ਉਹਨਾਂ ਦੇ ਖੁੱਲ ਖਜ਼ਾਨੇ ਕੀ ਕੀ ਉਹਨਾਂ ਨੇ ਦੇਤਾ ਤੇ ਕੀ ਕੀ ਨਹੀਂ ਦੇਤਾ, ਮੈਨੂੰ ਉਹਨਾਂ ਨਾਲ ਨਹੀਂ ਹੈਗਾ, ਮੈਂ ਆਪਣਾ ਦੇ ਆਈ ਆ।
ਜਿਹੜੀ ਆਂਟੀ ਦੇ ਨਾਲ ਇੱਕ ਨਿੱਕੀ ਜਿਹੀ ਕੁੜੀ ਸੀ, ਉਹ ਕੌਣ ਸੀ?
ਮੇਰੀ ਗੱਲ ਸੁਣ, ਤੂੰ ਕਿਉਂ ਨੀਨੋ ਲੈਂਦੀ ਪਈ ਆ? ਆਂਟੀ ਨੇ ਕੀ ਦਿੱਤਾ, ਆਂਟੀ ਨੇ ਕੀ ਪਾਇਆ, ਤੇਰੀ ਅਜੇ ਉਮਰ ਨਹੀਂ ਆ। ਤੂੰ ਬਸ ਖਾ ਪੀ, ਐਸ਼ ਕਰ ਤੇ ਮਸਤੀ ਕਰ। ਤੇ ਚਲੋ ਉੱਠੋ, ਕੱਲ ਦਾ ਪੇਪਰ ਆ, ਤਿਆਰੀ ਕਰੋ, ਪੇਪਰ ਬੜਾ ਜ਼ਰੂਰੀ ਹੈ।
ਪੇਪਰ ਆ ਤੇ ਸਵੇਰੇ
ਪੇਪਰ, ਹਾਂ, ਕੱਲ ਦਾ ਪੰਜਾਬੀ ਦਾ ਪੇਪਰ ਹੈ ਤੇ ਚਲੋ ਹਿੰਦੀ ਦਾ ਵਾ, ਪੰਜਾਬੀ ਦਾ, ਜਿਹੜਾ ਮਰਜ਼ੀ, ਚਲੋ ਪੜ੍ਹੀਏ, ਪੇਪਰ ਤਾਂ ਬੜਾ ਜ਼ਰੂਰੀ ਹੈ।
ਹਿੰਦੀ ਦਾ ਆ।